ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੁਸੀਂ ਦੇਖ ਰਹੇ ਹੋ aaklia family vlogs. ਦੋਸਤੋ, ਅਸੀਂ ਨਾ ਘਰ ਦੇ ਬਾਹਰ ਇੱਕ ਛੋਟਾ ਜਿਹਾ ਕਿਚਨ ਗਾਰਡਨ ਬਣਾਇਆ ਤੇ ਉੱਥੇ ਮਤਲਬ ਅਸੀਂ ਮਿਰਚਾਂ ਦੇ ਜਾਂ ਹੋਰ ਛੋਟੀਆਂ ਛੋਟੇ ਛੋਟੇ ਪੌਦੇ ਲਾਏ ਸੀਗੇ। ਤੇ ਅੱਜ ਅਸੀਂ ਨਾ ਬਾਹਰ ਆਏ ਤੇ ਦੇਖਿਆ ਵੀ ਉਹ ਬੂਟੇ ਆ ਨਾ ਜਿਹੜੇ ਮਿਰਚਾਂ ਨਾਲ ਭਰੇ ਪਏ ਆ। ਕਾਫੀ ਦਿਨ ਪਹਿਲਾਂ ਉਹਨਾਂ ਤੇ ਫੁੱਲ ਲੱਗੇ ਹੋਏ ਸੀ। ਸਾਨੂੰ ਐਂ ਸੀਗਾ ਵੀ ਪਤਾ ਨਹੀਂ ਇਹ ਬੂਟੇ ਜਦੋਂ ਲਾਏ ਸੀ ਨਾ ਉਦੋਂ ਲੱਗਦਾ ਨਹੀਂ ਸੀਗਾ ਵੀ ਇਹ ਚੱਲ ਪੈਣਗੇ, ਇੰਨੇ ਵਧੀਆ ਇਹਨਾਂ ਦੀ ਗਰੋਥ ਹੋਊਗੀ ਤੇ ਇੰਨੇ ਵਧੀਆ ਇਹ ਫਲ ਦੇਣਗੇ। ਤੇ ਮਿਰਚਾਂ ਦੇ ਨਾਲ ਬੂਟੇ ਭਰੇ ਪਏ ਆ। ਤੇ ਆਜੋ ਫਿਰ ਆਪਾਂ ਤੋੜਦੇ ਆ ਤੇ ਤੁਹਾਨੂੰ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਦਿਖਾਉਣਾ ਤੁਹਾਨੂੰ ਅਸੀਂ ਕਿਚਨ ਗਾਰਡਨ, ਤੇ ਚੱਲਦੇ ਆਪਾਂ ਕਿਚਨ ਗਾਰਡਨ ਦੇ ਵਿੱਚ। ਕਿਚਨ ਗਾਰਡਨ ਦੀ ਐਂਟਰੀ ਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦਿਖਾਉਣਾ ਮੈਂ ਪੁਦੀਨਾ।
ਇਹ ਨਾ ਅਸੀਂ ਇੱਕ ਬੂਟਾ ਹੀ ਸੀ ਬਸ, ਤੇ ਹੌਲੀ ਹੌਲੀ ਇਹ ਚੱਲ ਪਿਆ, ਵਧੀਆ ਹੋ ਗਿਆ। ਹੁਣ ਇਹ ਆਪੇ ਹੀ ਉੱਗ ਖੜਿਆ, ਜਿਵੇਂ ਜਿਵੇਂ ਇਹਨੂੰ ਪਾਣੀ ਪੈਂਦਾ ਜਾਂਦਾ ਉਵੇਂ ਉਵੇਂ ਇਹ ਗਰੋਥ ਕਰੀ ਜਾਂਦਾ।
ਹਨਾ, ਤੇ ਇਹ ਇੱਧਰ ਲਾਇਆ ਅਸੀਂ ਕ੍ਰਿਸਮਸ ਟਰੀ, ਤੇ ਇਹਦੀ ਲੈਂਥ ਕਾਫੀ ਵੱਡੀ ਹੋ ਗਈ ਆ।
ਤੇ ਇੱਧਰ
ਦੇਖੋ ਤੁਸੀਂ, ਇਹਨੂੰ ਸਾਲ ਕੀ ਹੋ ਗਿਆ ਲੱਗੇ ਨੂੰ, ਤੇ ਸਾਲ ਦੇ ਵਿੱਚ ਵਧੀਆ ਗਰੋਥ ਕਰ ਗਿਆ, ਮਤਲਬ ਦਸ ਕੁ ਫੁੱਟ ਵਾਂਗੂ ਕਰ ਗਿਆ ਇਹ। ਤੇ
ਨੈਕਸਟ ਬੋਟਲ ਪਾਮ।
ਇਹਦੇ ਨਾਲ ਹੀ ਆ ਬਈ ਬੋਟਲ ਪਾਮ। ਆ ਦੇਖੋ ਤੁਸੀਂ, ਇਹਦਾ ਤਣਾ ਦੇਖੋ ਪਹਿਲਾਂ ਕਿੱਡਾ ਘੈਂਟ ਹੋ ਗਿਆ। ਆ ਦੇਖੋ, ਤੇ ਬਹੁਤ ਸੋਹਣੀ ਸ਼ੇਪ ਆ ਜਿਹੜੀ ਇਹਦੀ ਬਣ ਗਈ ਆ। ਤੇ ਇਹ ਅਸੀਂ ਜਦੋਂ ਘਰ ਪਾਉਣਾ ਆਪਾਂ ਸਟਾਰਟ ਕੀਤਾ ਸੀ ਨਾ, ਉਸ ਟਾਈਮ ਆਪਾਂ ਇਹ ਲਾਏ ਸੀ। ਇਹ ਲਾਏ ਤਾਂ ਤਿੰਨ ਸੀ, ਪਰ ਇੱਕ ਮੱਚ ਗਿਆ ਸੀ ਤੇ ਆ ਦੋ ਰਹਿ ਗਏ ਸੀਗੇ। ਇਹਨਾਂ ਦੀ ਸ਼ੇਪ ਵੀ ਬਹੁਤ ਸੋਹਣੀ ਬਣ ਗਈ ਆ। ਆਹ ਦੇਖੋ ਇਹਦਾ ਥੱਲੜਾ ਹਿੱਸਾ, ਥੱਲੋਂ ਤੁਹਾਨੂੰ ਦਿਖਾਉਣਾ ਮੈਂ ਇਹਦਾ ਵਿਊ। ਇਹ ਮਤਲਬ ਬਾਰਾਂ ਤੇਰਾਂ ਫੁੱਟ ਵਾਂਗੂ ਉੱਚੇ ਹੋ ਗਏ ਆ। ਤੇ ਇਹਦੇ ਨਾਲ ਇੱਕ ਹੋਰ ਦੂਸਰਾ ਬੋਟਲ ਪਾਮ। ਇਹ ਦੂਜੇ ਬੋਟਲ ਪਾਮ ਦਾ ਵੀ ਜਿਹੜਾ ਬੇਸ ਆ ਉਹ ਇਹਦੇ ਨਾਲੋਂ ਥੋੜ੍ਹਾ ਛੋਟਾ, ਤੇ ਇਹਦੀ ਜਿਹੜੀ ਹਾਈਟ ਆ ਉਹ ਵੀ ਥੋੜ੍ਹੀ ਜਿਹੀ ਛੋਟੀ ਆ। ਤੇ ਇੱਧਰ ਦੁਪਹਿਰ ਖਿੜੀ ਤੇ ਇੱਧਰ ਵੀ ਦੁਪਹਿਰ ਖਿੜੀ ਆ। ਆਪਾਂ ਪਿੰਡ ਵਾਲੇ ਤੋਂ ਦੁਪਹਿਰ ਖਿੜੀ ਕਹਿੰਦੇ ਹੁੰਦੇ ਆ। ਆ ਛੋਟਾ ਜਿਹਾ ਇਹਦੇ ਫੁੱਲ ਜਿਹੜਾ ਲੱਗਣਾ ਸ਼ੁਰੂ ਹੋ ਗਿਆ, ਯਾਨੀ ਕਿ ਹੁਣ ਇਹਦੇ ਫੁੱਲ ਲੱਗਣੇ ਸ਼ੁਰੂ ਹੋ ਗਏ। ਜਿਵੇਂ ਜਿਵੇਂ ਧੁੱਪ ਜਿਹੀ ਹੋਊਗੀ ਉਵੇਂ ਉਵੇਂ ਇਹਦੇ ਫੁੱਲ ਨਿਕਲਣੇ ਸ਼ੁਰੂ ਹੋ ਜਾਣਗੇ। ਤੇ ਇੱਧਰ ਜੇ ਆਪਾਂ ਗੱਲ ਕਰੀਏ ਮੈਡੀਕੇਟਡ ਪੌਦਿਆਂ ਦੀ, ਤਾਂ ਆਹ ਨਾਲ ਪੱਥਰ ਚੱਟ, ਇਹ ਪੱਥਰ ਚੱਟ ਦਾ ਬੂਟਾ, ਇਹ ਵੀ ਛੋਟਾ ਜਿਹਾ ਲਾਇਆ ਸੀ।
ਤੇ ਇਹ ਤੋਂ ਇਲਾਵਾ ਇੱਧਰ ਬੈਂਗਣਾਂ ਦੇ ਬੂਟੇ ਆ, ਇਹਨਾਂ ਦਾ ਫਲ ਅਸੀਂ ਇੱਕ ਵਾਰੀ ਲੈ ਲਿਆ ਤੇ ਦੂਰੀ ਵਾਰ ਫਲ ਅਜੇ ਲੱਗਿਆ ਨਹੀਂ। ਤੇ ਇੱਧਰ ਆ ਮਸੰਮੀਆਂ ਦਾ, ਇਹਦੀ ਵੀ ਗਰੋਥ ਹੋ ਗਈ। ਜਦੋਂ ਅਸੀਂ ਲਾਇਆ ਸੀ ਤਾਂ ਕਹਿੰਦੇ ਸੀ ਵੀ ਦੋ ਸਾਲਾਂ ਬਾਅਦ ਫਲ ਦਊਗਾ। ਡੇਢ ਕੁ ਸਾਲ ਹੋ ਗਿਆ ਉਹਨੂੰ ਲੱਗੇ ਨੂੰ, ਤੇ ਲੱਗਦਾ ਵੀ ਅਗਲੇ ਦੋ ਤਿੰਨ ਮਹੀਨੇ ਤੱਕ ਇਹ ਫਲ ਦੇ ਦਊਗਾ। ਇੱਧਰ ਨਿੰਬੂਆਂ ਦਾ ਬੂਟਾ, ਇਹਦੀ ਗਰੋਥ ਆਮ ਬੂਟੇ ਨਾਲ ਦੂਜੇ ਬੂਟੇ ਨਾਲੋਂ ਘੱਟ ਆ। ਤੇ ਇੱਧਰ ਅਮਰੂਦਾਂ ਦਾ ਬੂਟਾ, ਇਹਨੂੰ ਛੇ ਕੁ ਮਹੀਨੇ ਹੋਏ ਲਾਏ ਨੂੰ। ਤੇ ਇੱਧਰ ਆ ਜੀ ਕਰੇਲਿਆਂ ਦੀ ਵੱਲ, ਇਹਦਾ ਦੂਜਾ ਫਲ ਮੰਨ ਲਓ, ਕਿਉਂਕਿ ਪਹਿਲਾ ਫਲ ਜਦੋਂ ਲੱਗਿਆ ਸੀ ਉਦੋਂ ਗਰਮੀ ਬਹੁਤ ਸੀ, ਗਰਮੀ ਕਰਕੇ ਇਹਦਾ ਜਿਹੜਾ ਫਲ ਸੀ, ਫੁੱਲ ਸੀ, ਉਹ ਝੜ ਗਏ ਸੀਗੇ। ਅਤੇ ਹੁਣ ਆਹ ਤਿੰਨ ਚਾਰ ਕਰੇਲੇ ਜਿਹੇ ਲੱਗੇ ਆ। ਜਿਵੇਂ ਜਿਵੇਂ ਕਰੇਲੇ ਵੱਡੇ ਹੋ ਜਾਣਗੇ ਅਤੇ ਉਵੇਂ ਅਸੀਂ ਤੋੜ ਕੇ ਫਿਰ ਇਹਨਾਂ ਨੂੰ ਬਣਾ ਲਾਂਗੇ। ਇਹ ਸੀ ਸਾਡੀ ਘਰ ਦਾ ਕਿਚਨ ਗਾਰਡਨ, ਨਿੱਕੀ ਜਿਹੀ ਬਾੜੀ। ਤੇ ਜੇ ਮਿਰਚਾਂ ਦੀ ਗੱਲ ਕਰੀਏ ਤਾਂ ਆਹ ਦੇਖੋ ਵੀ ਲਾਲ ਮਿਰਚਾਂ ਦੇ ਬੂਟੇ ਵੀ ਲੱਗੇ ਆ। ਤੇ ਕਰਦੇ ਹਾਂ ਫਿਰ ਆਪਾਂ ਸ਼ੁਰੂ ਮਿਰਚਾਂ ਦੀ ਤੁੜਾਈ ਦਾ ਕੰਮ। ਜਿਵੇਂ ਕਿ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਆਪਾਂ ਇੱਥੇ ਕਈ ਪ੍ਰਕਾਰਾਂ ਕਈ ਪ੍ਰਕਾਰ ਦੀਆਂ ਮਿਰਚਾਂ ਦੇ ਬੂਟੇ ਲਾਏ ਆ, ਜਿਵੇਂ ਲਾਲ ਮਿਰਚਾਂ ਅਤੇ ਹਰੀਆਂ ਮਿਰਚਾਂ। ਇਹਨਾਂ 'ਚ ਜਿਹੜੀ ਲਾਲ ਮਿਰਚਾਂ ਨਾ, ਉਹਦਾ ਸਾਈਜ਼ ਤਾਂ ਮੀਡੀਅਮ ਆ, ਅਤੇ ਹਰੀਆਂ ਮਿਰਚਾਂ ਕਈ ਜ਼ਿਆਦਾ ਲੰਮੀਆਂ। ਅਤੇ ਇੱਕ ਆਪਾਂ ਇਹਨਾਂ 'ਚ ਲਾਈ ਹੈ ਜਿਉਂ ਮਿਰਚ। ਜਿਉਂ ਮਿਰਚ ਦਾ ਹੁੰਦੀ ਹੈ ਜਿਵੇਂ ਵੀ ਇਹਨਾਂ ਦਾ ਆਕਾਰ ਨਾ ਆਮ ਮਿਰਚਾਂ ਨਾਲੋਂ ਥੋੜ੍ਹਾ ਜਿਹਾ ਛੋਟਾ ਹੁੰਦਾ ਗਾ। ਜਿਵੇਂ ਆਪਣੀ ਚੀਚੀ ਲਾ ਲਓ, ਚੀਚੀ ਦਾ ਹਾਫ ਲਾ ਲਓ ਤੁਸੀਂ, ਵੀ ਇੰਨਾ ਕੁ ਆਕਾਰ ਹੁੰਦਾ ਇਹਦਾ, ਪਰ ਇਹ ਕੌੜੀ ਬਹੁਤ ਹੁੰਦੀ ਹੈਗੀ, ਆਮ ਮਿਰਚ ਨਾਲੋਂ ਦੁੱਗਣੀ ਤਿੱਗਣੀ ਕੌੜੀ ਹੁੰਦੀ ਹੈਗੀ ਇਹ। ਜੇਕਰ ਆਪਾਂ ਮਿਰਚਾਂ ਦੇ ਫਲ ਦੀ ਗੱਲ ਕਰੀਏ ਤਾਂ ਅਸੀਂ ਇਹਨਾਂ ਬੂਟਿਆਂ ਤੋਂ ਇਹ ਫਲ ਨਾ ਦੂਜੀ ਵਾਰ ਲੈ ਰਹੇ ਹਾਂ। ਇੱਕ ਗੱਲ ਹੋਰ ਸੱਚ ਮੈਂ ਦੱਸਣੀ ਭੁੱਲ ਗਿਆ।
ਅਸੀਂ ਕਦੇ ਵੀ ਇਹਨਾਂ ਮਿਰਚਾਂ 'ਤੇ ਨਾ ਕਦੇ ਕੋਈ ਰੇਹ ਸਪਰੇਅ ਕੀਤੀ ਆ। ਅਤੇ ਹਾਂ, ਕਦੇ ਕਦੇ ਜਿਹੜੀ ਆਪਣੀ ਦੇਸੀ ਰੇਹ ਹੁੰਦੀ ਹੈ, ਜਿਵੇਂ ਰੂੜੀ ਆਮ ਪਿੰਡਾਂ 'ਚ ਹੁੰਦੀ ਹੈ ਨਾ, ਉਹ ਰੇਹ ਅਸੀਂ ਜ਼ਰੂਰ ਇਹ 'ਚ ਪਾ ਦਿੰਦੇ ਹਾਂ ਅਤੇ ਉਹਨਾਂ ਦੇ ਨਾਲ ਪੌਦਿਆਂ 'ਚ ਜਾਨ ਜਿਹੀ ਆ ਜਾਂਦੀ ਆ। ਪਿਛਲੇ ਦਿਨਾਂ ਤੋਂ ਨਾ ਇਹਦਾ ਜਿਹੜਾ ਮੌਸਮ ਸੀ ਉਹ ਕਾਫੀ ਖਰਾਬ ਆ ਅਤੇ ਇਹਨੇ ਇਹਨਾਂ ਦੇ ਜਿੰਨੇ ਵੀ ਇਹ 'ਤੇ ਫੁੱਲ ਆਏ ਸੀ, ਇਹਨਾਂ ਪੌਦਿਆਂ ਦਾ ਬਹੁਤ ਨੁਕਸਾਨ ਕੀਤਾ, ਫੁੱਲ ਝੜ ਗਏ। ਅਤੇ ਕਿਉਂਕਿ ਜਿਹੜੀ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਹੈ ਨਾ, ਨਿੱਕੇ ਨਿੱਕੇ ਕਣੀਆਂ ਪੈ ਰਹੀਆਂ ਸੀ ਅਤੇ ਕਈ ਤੇਜ਼ ਹਵਾਵਾਂ ਵੀ ਆਈਆਂ ਸੀ ਅਤੇ ਜਿਹਦੇ ਕਰਕੇ ਇਹਦੇ ਜਿਹੜੇ ਫੁੱਲ ਲੱਗੇ ਸੀ ਉਹ ਝੜ ਗਏ ਸੀਗੇ। ਅਤੇ ਹੁਣ ਮੈਨੂੰ ਐਂ ਲੱਗਦਾ ਵੀ ਜਿਹੜਾ ਅਗਲਾ ਫਲ ਹੋਊਗਾ ਨਾ, ਉਹ ਛੇਤੀ ਨਹੀਂ ਆਉਣਾ। ਅਤੇ ਦੋਸਤੋ, ਜਿਹੜਾ ਕਿਚਨ ਗਾਰਡਨ ਆ, ਇਹ ਬੇਸ਼ੱਕ ਛੋਟਾ, ਇਹਦੀ ਜਗ੍ਹਾ ਥੋੜ੍ਹੀ ਆ, ਪਰ ਇਹ ਨਾ ਰਸੋਈ ਦੀਆਂ ਕਾਫੀ ਹੱਦ ਤੱਕ ਜਿਹੜੀਆਂ ਲੋੜਾਂ ਹੁੰਦੀਆਂ ਉਹਨਾਂ ਨੂੰ ਪੂਰਾ ਕਰ ਦਿੰਦਾ। ਜਿਵੇਂ ਕਿ ਹੁਣ ਅਗਾਂਹ ਸਰਦੀ ਦਾ ਮੌਸਮ ਆਊਗਾ ਹੈ ਨਾ, ਅਤੇ ਉਦੋਂ ਅਸੀਂ ਇੱਥੇ ਧਨੀਆ, ਪਾਲਕ, ਲਸਣ ਅਤੇ ਥੋੜ੍ਹੇ ਮੋਟੇ ਪਿਆਜ਼ ਅਤੇ ਟਮਾਟਰਾਂ ਦੇ ਬੂਟੇ ਵੀ ਅਸੀਂ ਲਾ ਦਿੰਦੇ ਹਾਂ ਇੱਥੇ ਹੈ ਨਾ। ਅਤੇ ਉਹਦੇ ਨਾਲ ਵੀ ਜਿਹੜੀਆਂ ਕਿਚਨ ਦੀਆਂ ਲੋੜਾਂ ਹੁੰਦੀਆਂ ਉਹ ਕਾਫੀ ਹੱਦ ਤੱਕ ਅਸੀਂ ਪੂਰੀਆਂ ਕਰ ਲੈਂਦੇ ਹਾਂ। ਬਾਕੀ ਮੌਸਮ ਦੇ ਅਨੁਸਾਰ, ਰੁੱਤਾਂ ਦੇ ਅਨੁਸਾਰ ਹੈ ਨਾ, ਇਹ ਜਗ੍ਹਾ ਨੂੰ ਜਿੰਨੀ ਕੁ ਜਗ੍ਹਾ ਹੈਗੀ ਆ ਆਪਾਂ ਇਹਨੂੰ ਕੰਮ 'ਚ ਲੈ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਜਿਹੜੀ ਸਬਜ਼ੀ ਆਪਣੀ ਮੰਡੀਆਂ 'ਚ ਆ ਰਹੀ ਆ ਹੈ ਨਾ, ਅਤੇ ਉਹ ਗੰਦੇ ਨਾਲੇ ਦੀ ਆ ਹੈ ਨਾ, ਪਤਾ ਨਹੀਂ ਕਿਹੋ ਜਿਹਾ ਪਾਣੀ ਲੱਗਿਆ ਹੁੰਦਾ ਜਾਂ ਕਿਸੇ ਨੂੰ ਟੀਕੇ ਲੱਗਿਆ ਲੱਗੇ ਹੁੰਦੇ ਆ ਹੈ ਨਾ, ਜਾਂ ਰੇਹ ਸਪਰੇਅ ਕੀਤੀ ਹੁੰਦੀ ਹੈਗੀ ਹੈ ਨਾ। ਅਤੇ ਸਾਰੀਆਂ ਸਬਜ਼ੀਆਂ ਤਾਂ ਨਹੀਂ ਆਪਾਂ ਘਰ ਉਗਾ ਸਕਦੇ, ਪਰ ਐਂ ਹੁੰਦਾ ਵੀ ਜਿੰਨੇ ਕੁ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਛੋਟੀਆਂ ਮੋਟੀਆਂ ਸਬਜ਼ੀਆਂ ਹੈ ਨਾ, ਉਨੀਆਂ ਕੁ ਅਸੀਂ ਘਰ ਲਾ ਲੈਂਦੇ ਹਾਂ। ਪਿਛਲੇ ਮਹੀਨੇ ਨਾ ਅਸੀਂ ਆਹ ਵੈਂਗਣੀਆਂ ਦੇ ਬੂਟੇ ਲਾਏ ਆ, ਵੈਂਗ ਵੈਂਗਣੀਆਂ ਦਾ ਫਲ ਲਿਆ ਸੀਗਾ ਹੈ ਨਾ, ਅਤੇ ਇਹਨਾਂ 'ਚ ਕਈ ਵੈਂਗਣੀਆਂ ਨਾ ਕਾਲ ਵਿੱਚੋਂ ਕਾਣੀਆਂ ਨਿਕਲਦੀਆਂ ਸੀ। ਅਤੇ ਪਰ ਤੁਸੀਂ ਦੇਖੋਗੇ ਵੀ ਜਿਹੜੇ ਆਪਾਂ ਬਾਜ਼ਾਰ 'ਚ ਲੈਂਦੇ, ਭਿੰਡੀ ਹੋਈ, ਵੈਂਗਣੀਆਂ ਹੋਈਆਂ, ਤੋਰੀਆਂ ਹੋਈਆਂ, ਇਹਨਾਂ 'ਚ ਕੋਈ ਵੀ ਚੀਜ਼ ਨਾ ਤੁਹਾਨੂੰ ਕਾਣੀ ਨਹੀਂ ਨਿਕਲਦੀ। ਉਹਦਾ ਕਾਣੀ ਨਾ ਨਿਕਲਣ ਦਾ ਰੀਜ਼ਨ ਕੀ ਆ ਕਿ ਉਹਨਾਂ ਦੇ ਵਿੱਚ ਰੇਹ ਸਪਰੇਅ ਕੀਤੀ ਹੁੰਦੀ ਹੈਗੀ, ਅਤੇ ਤਾਂ ਕਰਕੇ ਜੇ ਕੋਈ ਕੀੜਾ ਕੂੜਾ ਲੱਗਦਾ ਹੈ ਨਾ ਤਾਂ ਉਹ ਮਰ ਜਾਂਦਾ ਗਾ।
ਪਰ ਜਿਹੜੇ ਬੂਟੇ ਅਸੀਂ ਘਰੇ ਲਾਏ ਸੀ ਹੈ ਨਾ, ਇਹਨਾਂ ਵਿੱਚ ਐਂ ਲਾ ਲਓ ਵੀ ਅੱਧਾ ਕੁ ਫਲ ਤਾਂ ਸਾਫ਼ ਤਾਂ ਸਾਫ਼ ਸੀਗਾ ਅਤੇ ਅੱਧੇ ਕੁ ਫਲ 'ਚ ਜਿਹੜੀਆਂ ਵੈਂਗੜੀਆਂ 'ਤੇ ਕੀੜੇ ਲੱਗੇ ਹੋਏ ਸੀ। ਉਹਦਾ ਕਾਰਨ ਇਹੀ ਸੀ ਕਿ ਅਸੀਂ ਇਹਨਾਂ 'ਤੇ ਕੋਈ ਰੇਹ ਸਪਰੇਅ ਨਹੀਂ ਕੀਤੀ ਸੀ। ਕਿਵੇਂ ਬਾਬਾ?
ਆ ਕੀ ਹੈ? ਆ ਕੀ ਹੈ?
ਠੀਕ ਹੈ। ਹੋਰ ਇਹ ਮਿਰਚਾਂ ਨੇ?
ਮਿਰਚਾਂ?
ਹਾਂ, ਨਿੱਕੀਆਂ ਮਿਰਚਾਂ।
ਆ ਛੋਟੀਆਂ ਮਿਰਚਾਂ ਥੱਲੇ ਵਾਲੀਆਂ।
ਹਾਂ, ਕੌੜੀਆਂ ਬਹੁਤ ਆ ਬਾਬਾ।
ਹਾਂ, ਕੜਤਣ ਵਾਲੀਆਂ।
ਹੋਰ ਸੁਣਾਓ, ਸਿਹਤਾਂ ਕਿਵੇਂ ਆ?
ਠੀਕ ਹੈ।
ਸੇ
ਕੜਤਣ ਤਾਂ ਬਾਹਲੀ ਹੁੰਦੀ ਸਾਰੀਆਂ ਕਹਿੰਦੇ।
ਕੜਤਨ ਬਹੁਤ ਆ। ਹਾਂ, ਬਹੁਤ ਕੜਤਨ
ਇਹ ਥੋੜੀਆਂ ਦੁੱਗਣਾ ਕੰਮ ਕਰਦੀਆਂ।
ਇਹ ਪੂਰੀਆਂ। ਹਾਂ, ਉਹ ਠੀਕ ਹੈ। ਹੋਰ ਡਿੱਗ ਪਏ ਸੀ?
ਸਾਰੀ ਸਬਜ਼ੀ ਜੇ ਭਾਈ ਨੇ ਇੱਕ ਮਿਰਚੀ ਪਾ ਲਾ, ਅਸੀਂ ਖੇਤ ਬੀਜਦੇ ਰਹੇ ਉੱਥੇ, ਅਸੀਂ ਇੱਕੀ ਬਿਹੜਦਾ, ਇੱਕੀ ਇੱਕੀ ਮੇਰੇ ਹੋਦੀ ਸਾਰੇ ਜ਼ਹਿਰ ਆ ਹੁੰਦੀਆਂ ਤਾਂ ਡੇਡੀਆਂ ਜੀ, ਤੇ ਲੱਗਦੀਆਂ ਇੰਨੀਆਂ ਪੱਤਿਆਂ ਦੇ ਬਾਹਲੀਆਂ ਲੱਗਦੀਆਂ ਨਿੱਕੀਆਂ ਨਿੱਕੀਆਂ ਨਿੱਕੀਆਂ।
ਹਾਂ, ਅੱਛਾ, ਹਾਂ ਹਾਂ। ਹੋਰ ਸਿਹਤ ਠੀਕ ਹੈ ਤੁਹਾਡੀ? ਡਿੱਗ ਪਏ ਸੀ? ਚਲੋ ਠੀਕ ਹੈ ਦੋਸਤੋ, ਫਿਰ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਫਿਰ ਛੇਤੀ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।